ਹਾਂਜੀ ਵੀਰ ਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਠੀਕ ਠਾਕ ਹੋ ਸਾਰੇ? ਰਾਤੀ ਮੀਂਹ ਬਹੁਤ ਪੈ ਗਿਆ ਜੀ ਤੇ ਸਿੱਲ ਹੋ ਗਈ ਬਹੁਤ ਜ਼ਿਆਦੀ, ਤੇ ਹੁਣ ਅੱਜ ਜੌਂਡੀਅਰ ਲਾਇਆ, ਤੁਰਦਾ ਘੱਟ ਵਾ ਜੌਂਡੀਅਰ, ਅਰਜਨ ਜ਼ਿਆਦਾ ਤੁਰਦਾ ਵਾ ਆਪਣਾ, ਉਹਨੂੰ ਕਲੱਚ ਬਹੁਤ ਦੇਣਾ ਪੈਂਦਾ। ਉਹ ਪਹਿਲਾ ਵਾ ਹਾਈ ਲੋ, ਮੀਡੀਅਮ ਨੀਗਾ, ਹਾਈ ਲੋ ਵਾਲਾ ਵਾ, ਉਹਦਾ ਤੋਰਾ ਬਹੁਤ ਜ਼ਿਆਦਾ ਵਾ। ਉਹਨਾਂ ਸ਼ਾਮ ਦੇ ਟਾਈਮ ਜੌਂਡੀਅਰ ਲਾਇਆ ਵਾ, ਇਹਦਾ ਤੋਰਾ ਘੱਟ ਆ ਥੋੜਾ ਜਿਹਾ, ਠੀਕ ਰਹੂਗਾ। ਚਾਰ ਪੰਜ ਟਰਾਲੀਆਂ ਇਧਰੋਂ ਬੰਨੀਆਂ ਵਾ, ਪੰਜ ਛੇ ਬਣ ਜਾਣੀਆਂ, ਇਹਨਾਂ ਬਣਾ ਲਈਏ। ਮੈਂ ਕਿਹਾ ਸਵੇਰੇ ਲਾਵਾਂਗੇ ਫਿਰ ਅਰਜਨ ਹੀ ਚੱਲਣਾ, ਅਰਜਨ ਹੀ ਆ ਰੀਪਰ ਤੇ। ਹੁਣ ਸਿੱਲ ਦਾ ਕਰਕੇ ਲੈ ਚੱਲ, ਕਲੱਚ ਘੱਟ ਦੇਣਾ ਪੈਂਦਾ। ਸਵੇਰੇ ਫੇਰ ਅਰਜਨ ਚੱਲੂਗਾ ਜੀ। ਇਹ ਮੀਡੀਅਮ ਦੂਜਾ ਮੀਡੀਅਮ ਆ ਤੇ ਪਹਿਲਾ ਦੂਜਾ ਹੋਣਾ, ਦੂਜਾ ਹੋਣਾ, ਦੂਜਾ ਮੀਡੀਅਮ। ਹਾਂ, ਬਹੁਤ ਮੀਂਹ ਪੈ ਗਿਆ ਬਾਈ ਜੀ ਰਾਤ, ਪੂਰੀ ਬਿਜਲੀ ਲਿਸ਼ਕ, ਹਨੇਰੀ ਤੂਫਾਨ, ਬਹੁਤ ਬੁਰਾ ਹਾਲ ਸੀਗਾ ਜੀ ਸਵੇਰੇ, ਬਹੁਤ ਮੀਂਹ ਪਿਆ ਰਾਤ। ਦਿਖਾਉਣੇ ਬਲੌਗ ਦੇਖਿਓ ਸਾਰਾ, ਸਾਰਾ ਬਣਾਇਆ ਮੀਂਹ ਮੂੰਹ ਦਾ ਸਾਰਾ, ਪਰ ਬਚਾਅ ਹੋ ਗਿਆ ਫੇਰ ਵੀ ਪ੍ਰਮਾਤਮਾ ਦੀ ਮਿਹਰ ਨਾਲ, ਜਿਹੜਾ ਪਾਣੀ ਖੜਾ ਨਹੀਂ ਹੋਇਆ, ਕੰਮ ਚੱਲ ਪਿਆ ਜਿੰਨੇ ਬਹੁਤ ਆ, ਇੰਨੇ ਪਰਮਾਤਮਾ ਸ਼ੁਕਰ ਆ ਕੰਮ ਚੱਲ ਪਿਆ।
ਸਕਿਪ ਨਾ ਕਰਿਓ।
ਅੱਜ ਬੁੱਕ ਦਾ ਜੌਂਡੀਅਰ ਸਾਨ
ਆ ਚਾਹ ਲੈ ਆ ਸੰਜੀਤ। ਘੱਟਾ ਨਹੀਂ ਉਹਨਾਂ ਉੜਦਾ ਨਾ ਅੱਜ।
ਉੜਦਾ ਉੜਦਾ ਕਿਉਂ ਨਹੀਂ ਘਟਾ?
ਉਹਨਾਂ ਨਹੀਂ ਉੜਦਾ। ਪਿੱਛੇ ਹੀ ਆ ਟਰਾਲੀ ਵਾਲੇ, ਟਰੈਕਟਰ ਵਾਲੀ ਆਂਦਾ ਪਿਆ ਘੱਟਾ।
ਹੂੰ
ਪਿੱਛੇ ਆ ਟਰਾਲੀ ਵਾਲੇ, ਟਰੈਕਟਰ ਵਾਲੀ ਆਂਦਾ ਪਿਆ ਘੱਟਾ। ਹਲੇ
ਉਹ ਥੋੜਾ ਘਟਾ, ਮੀਂਹ ਨਾਲ ਫਰਕ ਪੈਂਦਾ ਨਾ।
ਚੀਜ਼ ਕਿੱਥੇ ਫਸ ਗਈ ਆ।
ਮੀਂਹ ਕਿੰਨਾ ਪੈ ਗਿਆ ਪਰ ਰਾਤ, ਮੀਂਹ ਨਾਲ ਨਹੀਂ ਫਰਕ ਪੈਣਾ, ਮੀਂਹ ਨਾਲ ਬਹੁਤ ਫਰਕ ਆ।
ਹਲੇ ਸੰਜੀਤ ਚਾਹ। ਉਹ ਕਿ ਉਹਨਾਂ ਨੂੰ ਦੇਤਾ ਚਾਹ?
ਚਾਹ ਕਿੱਥੇ ਦੇਤਾ ਉਹਨਾਂ ਨੂੰ?
ਉਹ ਲੈਣ ਫੋਨ ਕਰਦੇ ਉਹਨਾਂ ਨੂੰ, ਕਹਿ ਦੇ।
ਫੋਨ ਕਰਦੇ ਲੈ ਜਾਵੇ ਆਣ ਕੇ, ਫੋਨ ਕਰ ਉਹਨਾਂ ਨੂੰ, ਟਰਾਲੀ ਦੇ ਨਾਲ ਹੀ ਐ ਸੰਜੀਤ ਕਰ ਫੋਨ, ਕਹਿ ਕੇ ਨਾ ਆਜੋ ਚਾਹ ਲੈ ਜਾਓ ਨਾਲ ਹੀ। ਅੱਜ ਦੀ ਦਿਹਾੜੀ ਚਲਾ ਲਓ, ਸਵੇਰੇ ਝੋਟਾ ਹੀ ਲਿਆਉਣਾ ਵਾ ਟਰੈਕਟਰ। ਹਾਂ, ਇਹਦਾ ਮੈਂ ਸਵੇਰੇ ਹਿੱਸਾ ਬਾਹਰ ਕਢਾਉਣਾ, ਸਵੇਰੇ ਉਹੀ ਚਲਾਓ। ਹਾਂ, ਸਵੇਰੇ ਧੋ ਕੇ ਖੜਾ ਕਰਦੀ ਵਕਤ ਇਹਨੂੰ, ਮੈਂ ਵਕਤ ਵਰਕਸ਼ਾਪ ਛੱਡ ਕੇ ਆਉਣਾ, ਇਹਦਾ ਹਿੱਸਾ ਬਾਹਰ ਕਢਾਉਣਾ ਅਗਲਾ। ਇੱਕੋ ਰੱਖੋ ਉਹੀ ਝੋਟਾ ਹੀ।
ਨਹੀਂ ਨਹੀਂ, ਛੋਟੇ ਨੇ ਕੀ ਕਰਨਾ ਵਿਚਾਰੇ ਨੇ, ਜਾਨ ਕੱਢਣੀ ਉਹਦੀ ਛੋਟੇ ਦੀ। ਬਾਈ ਮੌਸਮ ਦੇਖ ਲਓ, ਬੱਦਲ ਦਾ ਕੀ ਹਾਲ ਆ, ਪੂਰਾ ਕਾਲਾ ਬੰਬ ਹੋਇਆ ਬੱਦਲ ਪੂਰਾ ਉਰਾਊ। ਦੇਖੋ ਬੱਦਲ, ਬਾਲਾ ਹੀ ਬੱਦਲ ਖਤਰਨਾਕ ਹੋਇਆ ਵੀ, ਇਹ ਪੈ ਗਿਆ ਤਾਂ ਬਹੁਤ ਕੰਮ ਖਰਾਬ ਹੋਣਾ। ਟੈਂਕੀ ਭਰ ਹੋ ਰਹੀ ਆ ਜੀ, ਤੇਲ ਨਾ ਬੰਦਾ ਕੋਈ ਨਹੀਂ। ਲਾਈਟਾਂ ਹੀ ਬੱਦਲ ਹੋਰ ਵਧੀਆ ਲੱਗਦੀਆਂ ਬੱਦਲ।
ਡਬਲ ਨਾ ਕਰਦੀ ਇੱਕ ਤੇ ਹੋਰ ਬਣਾ।
ਉਹ ਨਹੀਂ ਭਰਾਵਾ, ਰਹਿਣ ਦੇ ਤੂੰ, ਇੰਨੀ ਹੀ ਬਹੁਤ ਆ। ਕੀ ਆ ਉਹਦਾ ਕੀ ਫਾਇਦਾ, ਇਹ ਤਾਂ ਰੇਟ ਹੀ ਘੱਟ ਜਾਂਦੀ ਹੈ ਜੀ। ਹਾਂਜੀ, ਪਰਚੀ ਬਣਾ ਦੋ, ਬਣਾਉਣੀ ਆ ਤਾਂ।
ਓ ਭਾਈ ਪਾ ਤੇ ਆ ਚੱਲ ਹੁਣ ਘਰ ਨੂੰ ਜਾਈ ਜਾਂਦੇ ਆ। ਬਾਕੀ ਬੱਦਲ ਵੀ ਆਇਆ ਹੋਇਆ ਕਹਿੰਦੇ। ਇੱਧਰ ਵਾ ਪਿੱਛੇ ਹਸਦੀ ਉਹ ਕਰੋ ਜੀ ਚੈੱਕ।
ਲਾਈਟਾਂ ਹੀ ਇੰਨੀਆਂ ਭੈਣ ਚੋ, ਸਾਰੀ ਕਣਕ ਖੜੀ ਆ ਰੇ। ਉਹ ਹਾਲ ਮਾੜਾ ਜਿਹਾ ਮੀਂਹ ਪੈ ਗਿਆ। ਸਾਰਾ ਉਹਦਾ ਕਿੰਨੀ ਕਣਕ ਖੜੀ ਆ, ਹਲੇ ਕਣਕਾਂ ਬਹੁਤ ਦਾ ਨੁਕਸਾਨ ਹੋਣਾ, ਮੀਂਹ ਪੈ ਗਿਆ ਨਾ। ਮੀਂਹ ਪੈਣਾ ਚਾਹੀਦਾ ਬਿਲਕੁਲ ਹੀ ਹਲੇ। ਇੱਕ ਹਫ਼ਤਾ ਦੇ ਦੇ, ਹਫ਼ਤੇ ਚ ਮੁੱਕੀ ਨੂੰ ਤੂੜੀ ਵੀ ਲੱਗ ਜਾਣੀ ਇੱਕ ਹਫ਼ਤੇ ਚ ਪੂਰੀ।
ਆਹੋ,
ਇੱਕ ਹਫ਼ਤਾ ਮੀਂਹ ਬਿਲਕੁਲ ਨਹੀਂ ਚਾਹੀਦਾ ਹਲੇ।
ਉਹ ਆਹੀ ਯਾਰ ਪੰਦਰਾਂ ਵੀਹ ਦਿਨਾਂ ਦਾ ਸੀਜ਼ਨ ਹੁੰਦਾ ਤੂੜੀ ਦਾ ਸਾਰਾ।
ਆਹੋ,
ਕਿੰਨਾ ਹੈ ਤੇ ਵੀ ਗਿਆ ਹੁੰਦਾ।
ਵੀਹ ਵੀਹ ਦਾ ਪੂਰਾ ਵੀਹ ਦਾ ਪਵਾਤਾ। ਲੀਟਰ ਤਾਂ ਮੈਂ ਦੇਖਣੀ ਨੇ, ਢਾਈ ਸੌ ਲੀਟਰ ਹੋਣਾ। ਚੁਰਾਸੀ ਸੌ ਨੂੰ ਆ ਕਰੇ
ਬਿਆਸੀ ਪੁਆਇੰਟ ਪੰਜਾਹ।
ਬਿਆਸੀ ਆ, ਢਾਈ ਸੌ ਆ ਕਰ ਏਦਾਂ ਕਿਉਂ ਕਰਦੀ ਪਾਰ? ਅੱਜ ਫਿਊਜ਼ ਹੁੰਦਾ ਨਾ। ਆਹੋ, ਵਰਤ ਨਹੀਂ ਫਿਊਜ਼, ਫਿਊਜ਼ ਜਿਹੜੇ ਸਾਰੇ ਨਿਕੰਮੇ ਆ। ਭਾਈ ਜੀ ਮੌਸਮ ਦੇਖ ਲਓ, ਬਿਜਲੀ ਲਿਸ਼ਕਣ ਦੀ ਆ, ਕਣੀਆਂ ਆ ਗਈਆਂ ਆ, ਦੇਖੋ ਬਿਜਲੀ। ਮਾੜਾ ਹੀ ਹਾਲ ਆ ਮੌਸਮ ਦਾ। ਕਿੱਥੇ? ਅੱਛਾ ਅੱਛਾ, ਆਪਣੇ ਵੀ ਯੈਲੋ ਅਲਰਟ ਸੀਗਾ, ਜੇ ਯੈਲੋ ਅਲਰਟ ਆ ਕੱਲ ਤੱਕ। ਆਹੋ ਆਹੋ, ਇਹ ਤਾਂ ਗੱਲ ਹੈ ਆ।
ਬਹੁਤ ਮੌਸਮ ਖਰਾਬ ਆ ਯਾਰ, ਕੀ ਬੰਦੇ ਨੇ ਕੰਮ ਕਰਨਾ। ਮੈਂ ਇੱਕ ਦਿਨ ਲੱਗਦਾ ਐਤਕੀ ਦੇ ਲਾ, ਜੋ ਕਣਕਾਂ ਲੱਗੇ ਵੱਢਣਾ ਆਹੀ ਹਾਲ ਰਿਹਾ ਐਤਕੀ ਨਾ।
ਭਾਈ ਪੇੜ ਦੇ ਵਿੱਚ ਬਹੁਤ ਪਈਆਂ ਕਣਕਾਂ।
ਉਹ ਪਈਆਂ ਮੈਂ ਦੇਖ ਆਇਆ, ਟੱਕਾਂ ਟੱਕ ਪਏ ਆ ਖਾਲੂ ਵਾਲੀ ਸਾਈਡ ਤੇ ਬਹੁਤ ਪਈਆਂ, ਉੱਥੋਂ ਹੀ ਆਏ ਅਸੀਂ, ਹੁਣ ਕੀ ਦੇਖ ਰਹੇ
ਭਾਜੀ ਦੱਸਦਾ, ਕਹਿੰਦਾ ਨੱਬੇ ਪਰਸੈਂਟ ਕਣਕ ਪਈ ਆ।
ਹਾਂ।
ਨੱਬੇ ਪਰਸੈਂਟ।
ਪਈ ਨਹੀਂ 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 ਨਹੀਂ, ਘੱਟ ਆ।
ਉਹ ਨਹੀਂ ਕਹਿੰਦਾ ਫਿਰ ਤੁਸੀਂ ਗਏ ਨਹੀਂ ਉਧਰ ਨੂੰ।
ਉਹ ਨਹੀਂ ਨਹੀਂ, ਪੰਜਾਹ ਪਰਸੈਂਟ ਪੰਜਾਹ ਪਰਸੈਂਟ ਵੱਢੀ ਗਈ ਯਾਰ,
ਖਾਲੂ ਵਾਲੇ ਡੈਡੀ ਹੈਗੀ ਆ। ਉਧਰ ਜਿੱਥੇ ਆਪਾਂ ਗਏ ਸੀ ਹੁਣ, ਉੱਥੇ ਕਿੰਨੀ ਸੀਗੀ?
ਉਹ ਵੱਢੀ ਵੀ ਗਈ ਬਸ।
ਉਹ ਕਹਿੰਦਾ ਸੁਲਤਾਨਪੁਰ ਇਹ ਨੱਬੇ ਪਰਸੈਂਟ ਕਣਕ ਪਈ ਆ।
ਇਹ ਤੂੜੀਆਂ ਤਾੜੀਆਂ ਬਣਨ ਵਾਲੀਆਂ ਪਈਆਂ ਸਾਰੀਆਂ, ਇਹ ਗੱਲ ਵੀ ਨਹੀਂ ਹਲੇ ਪਈ ਵੀ ਸਾਰੀ ਰਹਿੰਦੀ ਆ। ਪੱਕੇ ਦੇ ਉੱਪਰ ਕਰੀ ਅੱਖਾਂ ਪੈਣ ਦਾ ਉੱਪਰ ਕਰਦੇ ਪੱਕੇ ਤੇ ਲਵੇਟ ਦੇ ਲਵੇਟ ਦੇ ਪੂਰਾ ਲਵੇਟ ਦੇ, ਵਲ ਮਾਰਦੇ ਇਹਨੂੰ, ਵਲ ਮਾਰਦੇ ਯਾਰ, ਘਰੇ ਨਹੀਂ ਜਾਣਾ, ਵਲ ਮਾਰੋ ਇਹਨੂੰ। ਇੱਕ ਅੱਖਾਂ ਚ ਪੈਂਦਾ। ਭਰ ਗਈ ਟਰਾਲੀ ਲੱਗਦਾ, ਟਰਾਲੀ ਭਰ ਗਈ ਆ। ਬੜਾ ਮੌਸਮ ਖਰਾਬ ਆ ਯਾਰ, ਕੀ ਬੰਦੇ ਨੇ ਕੰਮ ਕਰਨਾ ਯਾਰ। ਮਾੜਾ ਕੰਮ ਚੱਲਦਾ ਰੱਬ ਵਿਗੜ ਜਾਂਦਾ ਸਾਡੇ ਨਾਲ ਐਤਕੀ।
ਥੋੜਾ ਜਿਹੜੀ ਪਤਾਸੇ ਉਹ ਭਾਰੇ ਕਰਾਂਡਾ ਵਾਲੇ।
ਹੈਂ ਮੌਸਮ ਖਰਾਬ ਹੋ ਗਿਆ। ਭਰ ਗਈ ਟਰਾਲੀ, ਲੈ ਜਾਣ ਹੁਣ ਇੱਥੇ ਕੰਮ ਟਰਾਲੀ ਲਾਉਣਾ, ਟਰਾਲੀ ਲਾ ਦੇਣ ਹਨਾ। ਮੌਸਮ ਖਰਾਬ ਜ਼ਿਆਦਾ ਹੋ ਗਿਆ, ਨਹੀਂ ਚੱਲਦਾ, ਖਰਾਬ ਹੋ ਗਿਆ। ਹਨੇਰੀ ਬਹੁਤ ਜ਼ਿਆਦਾ, ਅੱਖਾਂ ਨਹੀਂ ਖੁੱਲਦੀਆਂ। ਤੇਰੇ ਫਸ ਗਿਆ ਭਰਾ। ਕਣੀਆਂ ਵੀ ਆ ਗਈਆਂ ਉਹਦੇ ਤੁਰੇ ਜਾਂਦੇ, ਟਰਾਲੀ ਲਾ ਕੇ ਚੱਲੇ ਲੱਗਦਾ ਉਹਦੇ। ਮੋਟਰਸਾਈਕਲ ਇੱਥੇ ਹੀ ਆ। ਆ ਰੱਬਾ ਤੇਰੇ ਰੰਗ ਐ, ਲੋਕਾਂ ਨੂੰ ਫਸਲਾਂ ਸਾਂਭ ਲੈਣ ਤੇ ਕਿਉਂ ਦੁਖੀ ਕੀਤਾ? ਫਸਲਾਂ ਸਾਂਭ ਲੈਣ ਦੇ ਤੂੰ ਲੋਕਾਂ ਨੂੰ ਨਾ ਦੁਖੀ ਕਰ ਹਨਾ।
ਚਲੀਏ ਫਿਰ।
ਚੱਲੀਏ ਆਪਾਂ ਹੋਰ ਕਰਨਾ। ਉਹ ਕਣੀਆਂ ਬਹੁਤ ਆ ਗਈਆਂ, ਚਲੋ ਚਲੋ ਚਲੋ, ਟਰਾਲੀ ਪਵਾ ਦੀ ਮਾੜਾ ਜਿਹਾ। ਕਣੀਆਂ ਬਹੁਤ ਆ ਗਈਆਂ ਯਾਰ।
ਬੰਦ ਕਰੋ ਡੈਡੀ, ਮਾਰ ਲੈਣ।
ਮੀਂਹ ਕਹਿੰਦੇ ਬਹੁਤ ਜ਼ਿਆਦਾ ਹੀ ਆ ਗਿਆ ਜੀ। ਚਲੋ ਓਕੇ ਜੀ। ਦੇਖ ਲਓ ਜੀ, ਅੱਜ ਕਹਿੰਦੇ ਗ੍ਰੀਨ ਹਾਰਸ ਆਇਆ ਵਾ। ਹਲੇ ਪੂਰੀ ਤਰ੍ਹਾਂ ਨਹੀਂ ਸੁੱਕਿਆ ਨਾੜ, ਹਲੇ ਗਿੱਲਾ ਹੈਗਾ ਮਾੜਾ ਮਾੜਾ ਹਲੇ ਵੀ।